ਇਸ ਤੋਂ ਵੱਡੀ ਬੇਅਦਬੀ ਕੀ ਹੋ ਸਕਦੀ ਹੈ ਕੌਮ ਦੀ ਕਿ ਤੁਹਾਡੇ ਜਥੇਦਾਰ ਨੂੰ ਕਾਨੂੰਨ ਦੇ ਮੁਤਾਬਿਕ ਮਾਰਿਆ ਤੱਕ ਵੀ ਨਹੀਂ ਗਿਆ, ਕ੍ਰਾਈਮ ਕੀਤਾ ਗਿਆ। ਜਿਹੜੇ ਪੋਲੀਟੀਕਲ ਪਾਵਰ ਸਾਲੋਂ ਪਰ ਇੰਜੋਏ ਕਰ ਗਏ, ਉਹਨਾਂ ਦੇ ਹੱਥ ਵਿੱਚ ਸੀ ਸਭ ਕੁਝ, ਉਹਨਾਂ ਦੇ ਕੋਲ ਰਿਪੋਰਟ ਸੀ, ਉਹਨਾਂ ਕੋਲ ਤੱਥ ਸੀ, ਉਹਨਾਂ ਕੋਲ ਲੋਕੀ ਡਿਮਾਂਡ ਕਰ ਰਹੇ ਸੀ, ਉਸ ਤੋਂ ਬਾਅਦ ਵੀ ਉਹਨਾਂ ਨੇ ਕੇਸ ਦਰਜ ਨਹੀਂ ਕੀਤਾ।
ਔਰ ਐਦਾਂ ਨਹੀਂ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਰਿਪੋਰਟ ਨਹੀਂ ਪੜ੍ਹੀ ਹੋਊਗੀ।
ਜਦੋਂ ਤੁਹਾਡੇ ਕੋਲ ਸਭ ਕੁਝ ਸੀ, ਤੁਸੀਂ ਅਕਾਲ ਤਖਤ ਦੇ ਜਥੇਬੰਦ ਦੇ ਕਤਲ ਦਾ ਕੇਸ ਨਹੀਂ ਦਰਜ ਕੀਤਾ ਔਰ ਨਹੀਂ ਕੀਤਾ। ਕੁਝ ਨਹੀਂ ਕਰ ਸਕਦੇ, ਕੌਮ ਦਾ ਵੀ, ਕਿਸੇ ਦਾ ਵੀ ਕੁਝ ਨਹੀਂ ਕਰ ਸਕਦੇ। ਜਿਹੜੇ ਆਪਣੇ ਜਥੇਦਾਰ ਦਾ ਕੇਸ ਵੀ ਨਹੀਂ ਪਰਸੂ ਕਰ ਸਕਦੇ, ਉਹ ਕੀ ਕਰਨਗੇ ਕਿਸੇ ਦੀ ਸੇਵਾ?
ਅਕਾਲੀ ਦਲ ਦੀਆਂ ਅਜਿਹੀਆਂ ਕਿਹੜੀਆਂ ਮਜਬੂਰੀਆਂ ਹੋਣਗੀਆਂ ਕਿ 1999 ਦੇ ਵਿੱਚ ਇਹ ਰਿਪੋਰਟ ਆ ਜਾਂਦੀ ਹੈ ਔਰ 1999 ਤੋਂ ਲੈ ਕੇ ਹੁਣ ਤੱਕ ਉਹ ਰਿਪੋਰਟ ਦੱਬੀ ਬੈਠੇ?
ਨਾ ਉਹਨਾਂ ਨੂੰ ਕੌਮ ਨਾਲ ਪਿਆਰ ਹੈ, ਨਾ ਧਰਮ ਨਾਲ ਪਿਆਰ ਹੈ, ਨਾ ਲੋਕਾਂ ਨਾਲ ਪਿਆਰ ਹੈ, ਨਾ ਦੇਸ਼ ਨਾਲ, ਨਾ ਜ਼ਮੀਨ।